ਫੋਕਲ ਪੁਆਇੰਟ ਟਾਂਡਾ (ਨਜ਼ਦੀਕ ਪਿੰਡ ਢਡਿਆਲਾ) ਕੋਲ ਪਲਾਸਟਿਕ ਦੀ ਫੈਕਟਰੀ ਵਿੱਚ ਅੱਗ ਲੱਗਣ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਇਸ ਅਗਜ਼ਾਨੀ ਦੀ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਫੈਕਟਰੀ ਦੇ ਮਾਲਕ ਗੌਰਵ ਪੁੱਤਰ ਸ਼ਾਮ ਪ੍ਰਕਾਸ਼ ਵਾਸੀ ਟਾਂਡਾ ਨੇ ਦੱਸਿਆ ਕਿ ਅਚਾਨਕ ਲੱਗੀ ਅੱਗ ਨੇ ਦੇਖਦੇ ਹੀ ਦੇਖਦੇ ਵਿਕਰਾਲ ਰੂਪ ਧਾਰਨ ਕਰ ਲਿਆ ਤੇ ਇਸ ਅਗਜ਼ਾਨੀ ਦੀ ਘਟਨਾ ਵਿੱਚ ਫੈਕਟਰੀ ਅੰਦਰ ਪਈਆਂ ਕਣਕ ਰੱਖਣ ਵਾਲੀਆਂ ਪਲਾਸਟਿਕ ਦੀਆਂ ਕਰੇਟਾਂ ਸੜ ਗਈਆਂ। ਉਹਨਾਂ ਦੱਸਿਆ ਕਿ ਸੜੀਆਂ ਹੋਈਆਂ ਕਰੇਟਾਂ ਦੀ ਕੀਮਤ ਚੌਦਾਂ ਲੱਖ ਰੁਪਏ ਬਣਦੀ ਹੈ। ਜ਼ਿਕਰਯੋਗ ਹੈ, ਜੇਕਰ ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਕਾਬੂ ਨਾ ਪਾਇਆ ਜਾਂਦਾ ਤਾਂ ਨਜ਼ਦੀਕੀ ਫੈਕਟਰੀਆਂ ਨੂੰ ਵੀ ਆਪਣੀ ਚਪੇਟ ਵਿੱਚ ਲੈ ਸਕਦੇ ਸਨ। ਇਸ ਸੰਬੰਧੀ ਪੀੜਤ ਫੈਕਟਰੀ ਮਾਲਕ।
ਸਰ ਜੀ ਸਰ, ਮੇਰਾ ਨਾਮ ਗੌਰਵ ਹੈ, ਮੇਰੀ ਫੈਕਟਰੀ ਦਾ ਨਾਮ ਆਰ ਐਸ ਇੰਡਸਟਰੀਜ਼ ਹੈ।
ਅੱਗ ਲੱਗੀ ਪਈ ਤੁਹਾਡੀ ਫੈਕਟਰੀ ਵਿੱਚ ਕੀ?
ਅਸੀਂ ਪਲਾਸਟਿਕ ਦਾ ਦਾਣਾ ਬਣਾਉਂਦੇ ਹਾਂ ਫੋਕਲ ਪੁਆਇੰਟ ਟਾਂਡੇ ਦੇ ਵਿੱਚ। ਕਿਸੇ ਦਾ ਮੈਨੂੰ ਫੋਨ ਆਇਆ, ਦੁਪਹਿਰੇ ਮੈਂ ਰੋਟੀ ਖਾਣ ਗਿਆ ਹੋਇਆ ਸੀਗਾ ਕਿ ਇੱਦਾਂ ਦਾ ਅੱਗ ਲੱਗ ਗਈ ਹੈ। ਆ ਕੇ ਦੇਖਿਆ ਤਾਂ ਸੱਚੀ ਅੱਗ ਲੱਗੀ ਹੋਈ ਸੀਗੀ। ਪਤਾ ਨਹੀਂ ਉਹਨੇ ਅੱਗ ਕਿਸੇ ਨਾਲ ਦੇ ਪਲਾਟ 'ਚ ਕਿਸੇ ਨੇ ਲਾਤੀ, ਕੀ ਹੋਇਆ। ਅਸੀਂ ਮੰਗ ਕਰਦੇ ਹਾਂ ਕਿ ਪਤਾ ਲੱਗ ਕੀਤਾ ਜਾਵੇ ਕਿ ਕਿਹਨੇ ਅੱਗ ਲਾਈ ਹੈ।
ਤੇ ਕਿੰਨਾ ਕੁ ਨੁਕਸਾਨ, ਅੰਦਰ ਕਿਹੜਾ ਕਿਹੜਾ ਸਮਾਨ ਸੀ ਜੀ?
ਭਾਜੀ, ਸਾਡੇ ਪਲਾਸਟਿਕ ਦਾ ਰਾਅ ਮਟੀਰੀਅਲ ਸੀਗਾ, ਇਹਦੇ ਵਿੱਚ ਚੌਦਾਂ ਤੋਂ ਪੰਦਰਾਂ ਲੱਖ ਦਾ ਮਟੀਰੀਅਲ ਸੀਗਾ। ਤੇ ਸਰ, ਇਹ ਕਾਰਵਾਈ ਕੀਤੀ ਜਾਵੇ ਕਿ ਹਾਂ ਵੀ ਕਿਹਨੇ ਅੱਗ ਲਾਈ ਹੈ, ਕਿੱਦਾਂ ਕੀਤਾ ਹੋਇਆ, ਉਹਦੇ ਬਾਰੇ ਪਤਾ ਕੀਤਾ ਜਾਵੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਭਾਜੀ? ਤੁਹਾਨੂੰ ਲੱਗਦਾ ਕਿਤੇ ਲੱਗ ਸ਼ੱਕ ਕਿਸੇ ਤੇ ਸ਼ੱਕ ਹੋਵੇ ਜਾਂ ਕੋਈ ਕਿਸੇ ਨਾਲ ਲਾਗ ਡਾਟ?
ਨਹੀਂ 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 ਸਰ, ਇੱਦਾਂ ਇੱਦਾਂ ਦਾ ਕੁਛ ਨਹੀਂ।
ਸਰ, ਇੱਕ ਫੋਕਲ ਪੁਆਇੰਟ ਵਿੱਚ ਅੱਗ ਲੱਗੀ, ਕੀ ਕਹਿਣਾ?
ਸਾਨੂੰ ਇੱਕ ਸੌ ਬਾਰਾਂ ਤੇ ਕਾਲ ਆਈ, ਅਸੀਂ ਮੌਕੇ ਤੇ ਆਣ ਕੇ ਇੱਥੇ ਦੇਖਿਆ ਕਿ ਫੈਕਟਰੀ ਦੇ ਵਿੱਚ ਅੱਗੇ ਅੱਗ ਲੱਗੀ ਹੋਈ ਸੀ ਤੇ ਅਸੀਂ ਫਾਇਰ ਬ੍ਰਿਗੇਡ ਨੂੰ ਪਹਿਲਾਂ ਆਉਂਦਿਆਂ ਆਉਂਦਿਆਂ ਫੋਨ ਕੀਤਾ, ਫਾਇਰ ਬ੍ਰਿਗੇਡ ਵੀ ਸਾਡੇ ਨਾਲ ਹੀ ਪਹੁੰਚ ਗਈ। ਅਸੀਂ ਆਣ ਕੇ ਕਾਫੀ ਮੰਨ ਲਓ ਅੱਗ ਤੇ ਮੰਨ ਲਓ ਕਾਬੂ ਪਾਇਆ ਤੇ ਇੱਥੇ ਮਾਲਕਾਂ ਨੂੰ ਵੀ ਅਸੀਂ ਇਤਲਾਹ ਕੀਤੀ, ਮਾਲਕ ਵੀ ਪਹੁੰਚ ਗਏ ਮੌਕੇ ਤੇ, ਮਾਲਕ ਵੀ ਪਹੁੰਚ ਗਏ।
ਕੋਈ ਕੋਈ ਮਾਲਕਾਂ ਨੇ ਕੋਈ ਦੱਸਿਆ ਹੋਵੇ ਕਿ ਕਿਸੇ ਸ਼ੱਕ ਹੋਵੇ?
ਨਹੀਂ, ਉਹਨਾਂ ਨੇ ਫਿਲਹਾਲ ਤਾਂ ਇਹ ਨਹੀਂ ਕਿਹਾ ਵੀ ਅਜੇ ਵੀ ਸਾਨੂੰ ਕਿਸੇ ਤੇ ਕੋਈ ਸ਼ੱਕ ਹੈ। ਬਾਹਰ ਪਲਾਟ ਦੇ ਵਿੱਚ ਅੱਗ ਲੱਗੀ ਹੋਈ ਸੀ, ਕਹਿੰਦੇ ਪਲਾਟਾਂ ਤੋਂ ਪਤਾ ਲੱਗਿਆ ਵੀ ਪਲਾਟ ਤੋਂ ਅੰਦਰ ਨੂੰ ਅੱਗ ਆਈ ਆ। ਉਹ ਹੁਣ ਤੋਂ ਆਪਾਂ ਦੇਖ ਰਹੇ ਆ ਤੇ ਕੀ ਕੀ ਕਰਦੇ ਆ ਆਪਾਂ, ਜੇ ਮੰਨ ਲਓ ਜੋ ਵੀ ਤੱਥ ਸਾਹਮਣੇ ਆਇਆ ਆਪਾਂ ਉਹਨੂੰ ਦੱਸਿਆ।